ਆਪੇ ਛੁੱਟ ਜਾਣਾ ਹੈ। ਸਾਹਿਬ, ਇਹ ਜ਼ਰੂਰੀ ਨਹੀਂ ਕਿ ਨਸ਼ਿਆਂ ਦਾ ਹਿਸਾਬ ਲਾਉਣ ਲਈ ਨਸ਼ੇ ਕਰੇ ਜਾਣ, ਇਹ ਵੀ ਇੱਕ ਤਰਕ ਹੈ।
ਸਬਸਕ੍ਰਾਈਬ ਕਰੋ Sukh Jattizm live channel ਨੂੰ ਤੇ ਨਾਲ ਲੱਗੀ ਛੋਟੀ ਜਿਹੀ ਘੰਟੀ ਨੂੰ ਦਬਾਓ ਮਾਨ ਸਾਹਿਬ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ।
ਹੋ ਮਾਨ ਬੇਈਮਾਨ ਮੈਂ ਤਾਂ ਸਿਰੇ ਦਾ ਕਬਾਬੀ ਆ।
ਸੱਚੀਓ ਸਾਡੇ ਪਿੰਡ ਸ਼ਰਾਬੀ ਬਹੁਤ ਹੈ, ਕੋਈ ਸ਼ੱਕ ਨਹੀਂ। ਜਦੋਂ ਫੇਸਬੁੱਕ ਤੇ ਨਸ਼ਿਆਂ ਦੀ ਗੱਲ ਚੱਲਦੀ ਹੈ, ਸਾਡੇ ਪਿੰਡ ਵਾਲੇ ਪੋਸਟਾਂ ਪਾਉਂਦੇ ਵੀ ਨਸ਼ਾ ਹੋਣਾ ਨਹੀਂ ਚਾਹੀਦਾ। ਕੈਸੀ ਕਮਾਲ ਹੈ, 95% ਦਾਰੂ ਚੁਣਦੇ, ਕਹਿੰਦੇ ਵੀ ਨਸ਼ਾ ਨਹੀਂ ਹੋਣਾ ਚਾਹੀਦਾ। ਹੁਣ ਜਿਹੜਾ ਭੁੱਕੀ ਖਾਂਦਾ ਉਹ ਕਹਿੰਦਾ ਤੂੰ ਦਾਰੂ ਪੀਂਦਾ, ਮੈਂ ਭੁੱਕੀ ਖਾਂਦੀ, ਗੱਲ ਤਾਂ ਇੱਕੋ ਹੈ। ਉਹ ਲਿਕੁਇਡ ਔਰ ਸੋਲਿਡ ਹੈ, ਬਸ ਫਰਕ ਹੈ। ਯਾਨੀ ਜੇ ਇਕੱਠਿਆਂ ਨੇ ਪੀਣੇ ਉਹ ਪਾਣੀ 'ਚ ਘੋਲ ਲੈਂਦਾ, ਉਹ ਉਧਰ ਪਾਣੀ 'ਚ ਪੈਗ ਪਾ ਦਿੰਦਾ। ਬਾਕੀ ਜੇ ਬਰਫ਼ ਦਾਰੂ 'ਚ ਪਾਉਣੀ ਤਾਂ ਭੁੱਕੀ 'ਚ ਪੈ ਜਾਂਦੀ ਹੈ। ਕਿੰਨੇ ਹੈਰਾਨ ਕਰਨ ਵਾਲੇ ਅੰਕੜੇ ਅਸੀਂ ਕੱਢਦੇ ਹਾਂ। ਪਹਿਲਾਂ ਆਪਣੇ ਪਿੰਡ ਤੇ ਆਪਣੇ ਘਰੋਂ ਛੱਡੋ ਸ਼ਰਾਬ, ਫਿਰ ਬਾਕੀ ਨਸ਼ੇ ਆਪੇ ਛੁੱਟ ਜਾਣਾ ਹੈ। ਸਾਹਿਬ, ਇਹ ਜ਼ਰੂਰੀ ਨਹੀਂ ਕਿ ਨਸ਼ਿਆਂ ਦਾ ਹਿਸਾਬ ਲਾਉਣ ਲਈ ਨਸ਼ੇ ਕਰੇ ਜਾਣ, ਇਹ ਵੀ ਇੱਕ ਤਰਕ ਹੈ। ਬਹੁਤ ਗਾਉਣ ਵਾਲੇ ਰੱਜ ਕੇ ਦਾਰੂ ਪੀਂਦੇ, ਤੁਹਾਨੂੰ ਵੀ ਪਤਾ ਹੀ ਲੱਗ ਜਾਂਦਾ ਜਦੋਂ ਪ੍ਰਮੋਟਰਾਂ ਕੋਲ ਆਉਂਦੇ, ਦੱਸ ਹੀ ਦਿੰਦਾ। ਵੈਸੇ ਤਾਂ ਪ੍ਰਮੋਟਰ ਕਹਿੰਦਾ ਗਾਹਾਂ ਨਾ ਗੱਲ ਕਰੀ। ਰਾਤ ਗਾਉਣ ਵਾਲੇ ਆਏ ਸੀ ਪੰਜਾਬੋਂ, ਅਸੀਂ ਪਿੱਛੇ ਟਰੰਗੇ ਸ਼ੋਅ ਕਰਕੇ ਆਏ, ਤਾਂ ਉਹਨਾਂ ਨੇ ਪਿੱਛੇ ਵੀ ਸ਼ੋਅ ਕਰਾਇਆ ਸੀ। ਤਾਂ ਮੈਨੂੰ ਕਹਿੰਦਾ ਬਾਈ ਜੀ ਕਿਸੇ ਚੀਜ਼ ਦੀ ਲੋੜ ਹੋਵੇ। ਮੈਂ ਕਿਹਾ ਵੀ ਬੜੇ ਭਾਈ ਜੇ ਮਿੱਸੀ ਰੋਟੀ ਦਾ ਜੁਗਾੜ ਹੋ ਗਿਆ ਤਾਂ ਕਰਦੀ। ਕਹਿੰਦਾ ਅੱਛਾ। ਚਾਹ ਮੈਂ ਕਿਹਾ ਰੈਡੀਮੇਡ ਅਸੀਂ ਲਿਆਏ, ਕੇਟਲੀ ਲਿਆ ਜੀ। ਕਹਿੰਦਾ ਠੀਕ ਹੈ ਜੀ। ਫਿਰ 2 ਮਿੰਟ, ਬਾਈ ਕੋਈ ਲੋੜ ਜੇ ਹੋਵੇ। ਮੈਂ ਕਿਹਾ ਕਿਸ ਤਰ੍ਹਾਂ ਦੀ ਲੋੜ? ਸ਼ਿਟ ਸ਼ਿਟ। ਕਹਿੰਦਾ ਫਿਰ ਅਸੀਂ ਵੀ ਲਾ ਲਾਂਗੇ। ਮੈਂ ਕਿਹਾ ਵੀ ਤੁਸੀਂ ਗਾਉਣ ਵਾਲਿਆਂ ਨੂੰ ਇੱਦਾਂ ਜਿਹੜੇ ਪ੍ਰਮੋਟਰ ਬੁਲਾਉਂਦੇ ਆ, ਇੱਦਾਂ ਪੈਗ ਪੁੱਗ ਲਵਾ ਦਿੰਦੇ ਹੋ? ਕਹਿੰਦਾ ਪਿੱਛੇ ਵਾਲੇ ਟੁੱਲ ਕਰਕੇ ਰੱਖੇ। ਮੈਂ ਕਿਹਾ ਯਾਰ ਇਹ ਤਾਂ ਮਾੜੀ ਗੱਲ ਹੈ, ਤੂੰ ਕਿਸੇ ਦੀ ਪ੍ਰਾਈਵੇਸੀ ਲੀਕ ਕਰ ਰਿਹਾ। ਕਹਿੰਦਾ ਗਾਹਾਂ ਨਾ ਦੱਸੀ ਬਾਈ, ਤੈਨੂੰ ਵੀ ਦੱਸਿਆ, ਤੇਰੇ ਨਾਲ ਤਾਂ ਬਾਤ। ਮੈਨੂੰ ਇਸ ਕਰਕੇ ਗਿਆਨ ਹੈ ਕਿ ਮੈਂ ਉਸ ਪਰਿਵਾਰ ਦਾ ਬੱਚਾ ਹਾਂ ਜਿਹਦੇ ਪਰਿਵਾਰ 'ਚ ਸਾਰੇ ਸ਼ਰਾਬੀ ਸੀ। ਤੇ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀ ਤਾਂ ਸਾਡੀ ਡਿਊਟੀ ਹੁੰਦੀ ਸੀ ਕਿ ਅਪੂਲ ਕਰਕੇ ਮੋਟਰ ਤੇ ਦਾਰੂ ਪੀਂਦੇ ਹੁੰਦੇ ਸੀ। ਤਾਸ਼ ਦੀ ਬਾਜੀ ਚੱਲਦੀ ਸੀ 10 ਵਜੇ ਤੋਂ, ਜੀਰੀ ਦੇ ਦਿਨਾਂ 'ਚ ਇੰਜਣ ਚੱਲਦਾ ਹੁੰਦਾ ਸੀ, ਤਾਂ 5 ਕੁ ਵਜੇ ਫਿਰ ਉਹਨਾਂ ਦੀ ਸ਼ਰਤ ਜਿਹੜਾ ਜਿੱਤਦਾ ਸੀ ਉਹ ਹਿਸਾਬ ਨਾਲ ਬੋਤਲਾਂ ਮੰਗਵਾਉਂਦੇ ਸੀ। ਤਾਂ ਉਹ ਕਮਿਸ਼ਨ ਕਰ ਦਿੰਦੇ ਸੀ ਵੀ 2 ਰੁਪਏ ਤੁਹਾਨੂੰ ਦੇਵਾਂਗੇ ਭਾਈ, ਬੋਤਲਾਂ ਲਿਆ ਕੇ ਦਿਓ। ਤਾਂ ਇਸ ਕਰਕੇ ਤਜਰਬਾ ਹੈ। ਕਈ ਵਾਰੀ ਜਦੋਂ ਜ਼ਿਆਦਾ ਸ਼ਰਾਬੀ ਹੋ ਕੇ ਦੁਬਾਰਾ ਮੰਗਵਾਉਂਦੇ ਸੀ ਤਾਂ ਘਰੋਂ ਚਾਚੀਆਂ ਤਾਈਆਂ ਦਾ ਫੋਨ ਆ ਜਾਣਾ ਵੀ ਮੱਲਾ ਇਹਨਾਂ ਨੇ ਸਵੇਰੇ ਉੱਠਣਾ ਨਹੀਂ, ਐਨੀ ਨਾ ਪਿਲਾਓ। ਫਿਰ ਅਸੀਂ ਸੂਏ ਨਾਲ ਸੀਲ ਕੱਢ ਕੇ ਪਾਣੀ ਵੀ ਪਾ ਦਿੰਦੇ ਸੀ। ਹੁਣ ਤੂੰ ਕਹੇਂਗਾ ਬੜਾ ਤਜਰਬਾ।
ਜਦੋਂ ਦਾ ਸਕੂਲ ਚੋਂ ਨਿਕਲਿਆ ਸੜਕ ਤੇ ਹੀ ਹੈ, ਛੱਤ ਤਾਂ ਨਸੀਬ ਹੀ ਨਹੀਂ ਹੁੰਦੀ ਸੜਕਾਂ ਤੇ। ਇਸ ਕਰਕੇ ਤਜਰਬਾ ਜ਼ਰੂਰੀ ਨਹੀਂ ਕਿ ਤੁਸੀਂ ਪੀ ਕੇ ਗੱਲ ਕਰਨੀ ਹੈ, ਬਿਨਾਂ ਪੀਤੇ ਵੀ ਤੁਸੀਂ ਤਜਰਬਾ ਹਾਸਲ ਕਰ ਲਓ। ਲਾ।